ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਜੀਤ ਕੌਰ ਦੁਆਰਾ ਲਿਖੇ ਗਏ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ 12ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਦੋਂ ਸੋਨੂ ਕਮਰੇ ਵਿੱਚ ਗਿਆ ਤਾਂ ਵਿਮੀ ਵਿਕਾਸ ਨੂੰ ਵੇਖਣ ਗਈ, ਪਰ ਫੁੱਫੜ ਜੀ ਨੂੰ ਵੇਖ ਕੇ ਵਾਪਸ ਆ ਗਈ। ਉਹ ਰੇਨੂ ਨੂੰ ਕਹਿੰਦੀ, ਮੰਮੀ ਜੀ, ਵਿਕਾਸ ਨੂੰ ਸ਼ਰਾਬ ਪੀਣ ਤੋਂ ਰੋਕੋ, ਫਿਰ ਜ਼ਿਆਦਾ ਪੀ ਜਾਣਗੇ। ਰੇਨੂ, ਕੁਝ ਨਹੀਂ ਹੁੰਦਾ, ਅੱਜ ਚਾਅ ਨਾਲ ਪੀ ਰਿਹਾ ਏ, ਉਹ ਕਿਹੜਾ ਰੋਜ਼ ਪੀਂਦਾ ਏ। ਵਿਕਾਸ ਤੇ ਉਸਦਾ ਫੁੱਫੜ ਕਾਫੀ ਸ਼ਰਾਬ ਪੀ ਰਹੇ ਸਨ। ਬਲਰਾਜ ਆਪਣੇ ਜੀਜੇ ਨੂੰ ਸ਼ਰਾਬ ਪੀਣ ਤੋਂ ਰੋਕ ਨਹੀਂ ਸਕਦਾ ਸੀ, ਪਰ ਉਸਨੇ ਵਿਕਾਸ ਨੂੰ ਰੋਕਿਆ ਕਿ ਸ਼ਰਾਬ ਨਾ ਪੀ, ਪਰ ਉਹ ਨਸ਼ੇ ਵਿੱਚ ਉਸਦੀ ਗੱਲ ਕਿੱਥੇ ਸੁਣ ਰਿਹਾ ਸੀ। ਬਲਰਾਜ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਆ ਗਿਆ। ਰਮਾ ਤੇ ਰੇਨੂ ਉੱਥੇ ਬੈਠੀਆਂ ਹੋਈਆਂ ਸੀ। ਉਹ ਰਮਾ ਨੂੰ ਕਹਿੰਦਾ, ਪ੍ਰਾਹੁਣੇ ਨੂੰ ਰੋਟੀ ਦੇ, ਮੇਰੇ ਕਹੇ ਤੋਂ ਤਾਂ ਹਟਦਾ ਨਹੀਂ। ਰਮਾ ਉਹਨਾਂ ਦੋਵਾਂ ਲਈ ਰੋਟੀ ਲੈ ਕੇ ਗਈ ਤਾਂ ਵਿਕਾਸ ਤਾਂ ਉੱਥੇ ਹੀ ਮੂਧਾ ਪਿਆ ਹੋਇਆ ਸੀ। ਰਮਾ ਪ੍ਰਾਹੁਣੇ ਨੂੰ ਰੋਟੀ ਖਵਾ ਕੇ ਉੱਥੇ ਹੀ ਵਿਕਾਸ ਨਾਲ ਬੈੱਡ ਤੇ ਪਾ ਆਈ। ਜਦੋਂ ਵਿਕਾਸ ਕਮਰੇ ਵਿੱਚ ਨਾ ਆਇਆ ਤਾਂ ਵਿਮੀ ਬਲਰਾਜ ਕੋਲ ਗਈ, ਕਹਿੰਦੀ, ਪਾਪਾ ਜੀ, ਵਿਕਾਸ ਕਿੱਥੇ ਨੇ? ਤਾਂ ਅੱਗੋਂ ਰਮਾ ਕਹਿੰਦੀ, ਉਹ ਆਪਣੇ ਫੁੱਫੜ ਕੋਲ ਸੋ ਗਿਆ, ਮੈਂ ਆ ਜਾਨੀ ਹਾਂ ਤੇਰੇ ਕੋਲ। ਤੇ ਰਮਾ ਆ ਕੇ ਵਿਮੀ ਕੋਲ ਸੋ ਗਈ। ਵਿਮੀ, ਭੂਆ ਜੀ, ਵਿਕਾਸ ਨੇ ਰੋਟੀ ਖਾ ਲਈ ਕਿ ਨਹੀਂ? ਕਾਫੀ ਜ਼ਿਆਦਾ ਹੀ ਸ਼ਰਾਬ ਪੀ ਰਹੇ ਸਨ। ਰਮਾ, ਨਾ, ਉਹਨੇ ਰੋਟੀ ਨਹੀਂ ਖਾਧੀ, ਤੇਰੇ ਫੁੱਫੜ ਨੂੰ ਮੈਂ ਦੇ ਆਈ, ਉਹ ਤਾਂ ਪਹਿਲਾਂ ਹੀ ਸੋ ਗਿਆ। ਸਾਰਾ ਦਿਨ ਬਥੇਰਾ ਕੁਝ ਖਾਂਦੇ ਰਹੇ ਨੇ, ਤੂੰ ਹੁਣ ਸੋ ਜਾ। ਪਰ ਵਿਮੀ ਨੂੰ ਨੀਂਦ ਨਹੀਂ ਆ ਰਹੀ ਸੀ। ਪਤਾ ਨਹੀਂ ਕਿਉਂ ਉਸ ਨੂੰ ਬੇਚੈਨੀ ਜਿਹੀ ਹੋ ਰਹੀ ਸੀ। ਅੱਧੀ ਕੁ ਰਾਤ ਨੂੰ ਵਿਕਾਸ ਉੱਚੀ ਉੱਚੀ ਚੀਕਾਂ ਮਾਰ ਕੇ ਰੋਣ ਲੱਗਾ, ਹਾਏ ਓਏ, ਮੈਂ ਮਰ ਗਿਆ ਓਏ, ਮੈਂ ਮਰ ਗਿਆ। ਤੇ ਉਸ ਨੂੰ ਉਲਟੀਆਂ ਆ ਰਹੀਆਂ ਸੀ। ਉਸ ਦਾ ਫੁੱਫੜ ਛੇਤੀ ਛੇਤੀ ਉੱਠ ਕੇ ਬਲਰਾਜ ਨੂੰ ਆਵਾਜ਼ ਮਾਰੀ ਤਾਂ ਉਹ ਤੇ ਰੇਨੂ ਉੱਠ ਕੇ ਆ ਗਏ। ਉਹ ਵਿਕਾਸ ਦੀਆਂ ਆਵਾਜ਼ਾਂ ਸੁਣ ਕੇ ਉਸ ਕੋਲ ਗਈ, ਵਿਕਾਸ, ਕੀ ਹੋਇਆ ਤੈਨੂੰ? ਕਿਉਂ ਰੌਲਾ ਪਾ ਰਿਹਾ? ਵਿਕਾਸ, ਮੈਂ ਮਰ ਗਿਆ ਪਾਪਾ, ਬਹੁਤ ਪੀੜ ਹੋ ਰਹੀ ਹੈ। ਤੇ ਉਹ ਢਿੱਡ ਫੜ ਕੇ ਬੈਠਾ ਸੀ ਤੇ ਇੰਨੇ ਨੂੰ ਉਸ ਨੂੰ ਇੱਕ ਹੋਰ ਉਲਟੀ ਆ ਗਈ। ਬਲਰਾਜ ਛੇਤੀ ਛੇਤੀ ਗੱਡੀ ਲੈਣ ਚਲਾ ਗਿਆ। ਰੌਲਾ ਸੁਣ ਕੇ ਵਿਮੀ ਤੇ ਰਮਾ ਵੀ ਆ ਗਈਆਂ। ਵਿਮੀ ਸੋਚਦੀ ਆ ਕਿ ਮੈਨੂੰ ਤਾਂ ਪਹਿਲਾਂ ਹੀ ਲੱਗ ਰਿਹਾ ਸੀ ਕਿ ਕੁਝ ਨਾ ਕੁਝ ਅਨਹੋਣੀ ਹੋਣ ਵਾਲੀ ਆ। ਉਹ ਵਿਕਾਸ ਕੋਲ ਬੈਠ ਉਸ ਨੂੰ ਪੁੱਛਦੀ ਆ ਕਿ ਤੁਹਾਨੂੰ ਕੀ ਹੋਇਆ, ਪਰ ਵਿਕਾਸ ਤੋਂ ਤੇ ਹੁਣ ਬੋਲਿਆ ਵੀ ਨਹੀਂ ਜਾ ਸਕਦਾ ਸੀ। ਬਲਰਾਜ ਤੇ ਫੁੱਫੜ ਦੋਵਾਂ ਨੇ ਵਿਕਾਸ ਨੂੰ ਚੁੱਕ ਕੇ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਏ। ਡਾਕਟਰ ਨੇ ਉਸ ਨੂੰ ਵੇਖ ਕੇ ਪੁੱਛਿਆ ਕਿ ਇਸ ਨੂੰ ਕੀ ਹੋਇਆ, ਤਾਂ ਬਲਰਾਜ ਕਹਿੰਦਾ, ਪੇਟ ਫੜ ਕੇ ਪੀੜ ਪੀੜ ਕਰ ਰਿਹਾ ਹੈ, ਉਲਟੀਆਂ ਵੀ ਆ ਰਹੀਆਂ।
ਵਿਕਾਸ ਦੇ ਮੂੰਹ ਵਿੱਚੋਂ ਸ਼ਰਾਬ ਦੀ ਬਦਬੂ ਆ ਰਹੀ ਸੀ। ਡਾਕਟਰ ਕਹਿੰਦਾ ਕਿ ਇਸ ਨੇ ਡਰਿੰਕ ਕੀਤੀ ਹੈ, ਤਾਂ ਬਲਰਾਜ ਕਹਿੰਦਾ ਕਿ ਘਰੇ ਵਿਆਹ ਸੀ ਤਾਂ ਪੀ ਲਈ। ਡਾਕਟਰ ਨੇ ਉਸ ਨੂੰ ਐਡਮਿਟ ਕਰਕੇ ਅਲਟਰਾਸਾਊਂਡ ਤੇ ਟੈਸਟ ਕਰਵਾਉਣ ਲਈ ਕਿਹਾ। ਰਿਪੋਰਟ ਆਉਣ ਤੇ ਡਾਕਟਰ ਨੇ ਦੱਸਿਆ ਕਿ ਇਸ ਦੇ ਲੀਵਰ ਦੀ ਪ੍ਰੋਬਲਮ ਆ ਤੇ ਇਸ ਉਮਰ ਵਿੱਚ ਹੀ ਸ਼ੂਗਰ ਵੀ ਜ਼ਿਆਦਾ ਆ ਰਹੀ। ਇਸ ਦੇ ਕੁਝ ਹੋਰ ਵੀ ਟੈਸਟ ਕਰਵਾਉਣੇ ਪੈਣਗੇ। ਡਾਕਟਰ ਵਿਕਾਸ ਨੂੰ ਇੰਜੈਕਸ਼ਨ ਤੇ ਦਵਾਈਆਂ ਦੇ ਦਿੰਦੇ ਹਨ, ਜਿਸ ਨਾਲ ਉਸ ਦੀ ਪੀੜ ਘੱਟ ਹੋ ਗਈ ਤੇ ਉਲਟੀਆਂ ਵੀ ਹਟ ਗਈਆਂ। ਡਾਕਟਰ ਨੇ ਜਦੋਂ ਉਸ ਦੇ ਗੁਰਦੇ ਦੇ ਟੈਸਟ ਕਰਾਏ ਤਾਂ ਉਹ ਬਲਰਾਜ ਨੂੰ ਕਹਿੰਦਾ ਕਿ ਇਹ ਹੋਰ ਵੀ ਨਸ਼ੇ ਕਰਦਾ ਹੈ? ਬਲਰਾਜ, ਜੀ ਡਾਕਟਰ ਸਾਹਿਬ, ਇਸ ਦੀ ਨਸ਼ਾ ਛੁਡਾਉਣ ਦੀ ਦਵਾਈ ਵੀ ਚੱਲ ਰਹੀ ਹੈ। ਡਾਕਟਰ, ਨਸ਼ੇ ਨਾਲ ਇਸ ਦਾ ਲੀਵਰ ਤੇ ਗੁਰਦਿਆਂ ਵਿੱਚ ਨੁਕਸ ਪੈ ਗਿਆ ਹੈ। ਮੈਂ ਤੁਹਾਨੂੰ ਸੀਐਮਸੀ ਦੇ ਇੱਕ ਡਾਕਟਰ ਦਾ ਪਤਾ ਦਿੰਦਾ ਹਾਂ, ਤੁਸੀਂ ਇਸ ਦਾ ਉੱਥੋਂ ਇਲਾਜ ਕਰਵਾਓ, ਸ਼ਾਇਦ ਕੁਝ ਬਚਾਅ ਹੋ ਜਾਵੇ। ਬਲਰਾਜ ਨੂੰ ਤੇ ਆਪ ਅਟੈਕ ਹੋਣ ਵਾਲਾ ਹੋ ਗਿਆ। ਇਹ ਕੀ ਹੋ ਗਿਆ ਹੈ? ਮੈਂ ਇਹਨੂੰ ਬਹੁਤ ਰੋਕਦਾ ਸੀ, ਪਰ ਮੇਰੀ ਇਸਨੇ ਇੱਕ ਨਹੀਂ ਸੁਣੀ। ਮੇਰੇ ਤੋਂ ਚੋਰੀ ਨਸ਼ੇ ਦੀਆਂ ਗੋਲੀਆਂ ਖਾਈ ਗਿਆ। ਉਹ ਰਮਾ ਦੇ ਪ੍ਰਾਹੁਣੇ ਨੂੰ ਕਹਿੰਦਾ ਹੈ ਕਿ ਤੂੰ ਘਰ ਜਾ ਕੇ ਸੋਨੂ ਨੂੰ ਭੇਜ ਦੇ ਤੇ ਘਰ ਕੋਈ ਵੀ ਗੱਲ ਨਾ ਕਰੀਂ, ਕਹਿ ਦੇਵੀਂ ਕਿ ਉਲਟੀਆਂ ਲੱਗੀਆਂ ਹੋਣ ਕਰਕੇ ਗਲੂਕੋਜ਼ ਲਾਇਆ ਹੈ। ਵਿੰਮੀ ਉਦੋਂ ਦੀ ਕਦੇ ਅੰਦਰ ਕਦੇ ਬਾਹਰ ਜਾਂਦੀ। ਕੀਰਤ ਉੱਠੀ ਤਾਂ ਵਿੰਮੀ ਨੂੰ ਪਰੇਸ਼ਾਨ ਵੇਖ ਪੁੱਛਦੀ ਆ, ਕੀ ਹੋਇਆ? ਵਿੰਮੀ ਵਿਕਾਸ ਦੇ ਬਾਰੇ ਦੱਸਦੀ ਆ ਤਾਂ ਕੀਰਤ ਜਾ ਕੇ ਸੋਨੂ ਨੂੰ ਉਠਾਉਂਦੀ ਆ ਕਿ ਵਿਕਾਸ ਵੀਰ ਜੀ ਨੂੰ ਹਸਪਤਾਲ ਲੈ ਕੇ ਗਏ ਹਨ, ਤੁਸੀਂ ਜਾਓ ਪਤਾ ਕਰਨ। ਸੋਨੂ, ਕੁਝ ਨਹੀਂ ਹੁੰਦਾ ਉਸ ਨੂੰ, ਉਹ ਪਤਾ ਨਹੀਂ ਕਿੰਨੀ ਵਾਰ ਹਸਪਤਾਲ ਜਾਂਦਾ ਏ ਤੇ ਉਹ ਫਿਰ ਸੋ ਜਾਂਦਾ ਹੈ। ਕੀਰਤ ਸੋਚਦੀ ਆ ਕਿ ਹੱਦ ਹੋ ਗਈ, ਭਰਾ ਹਸਪਤਾਲ ਲੈ ਕੇ ਗਏ ਹਨ ਤੇ ਇਸ ਨੂੰ ਫਿਕਰ ਹੀ ਨਹੀਂ। ਪਰ ਉਹ ਉਸ ਨੂੰ ਕੁਝ ਨਹੀਂ ਕਹਿੰਦੀ ਤੇ ਵਿੰਮੀ ਕੋਲ ਆ ਜਾਂਦੀ ਆ। ਫੁੱਫੜ ਘਰ ਆਇਆ ਤਾਂ ਵਿੰਮੀ ਉਸ ਨੂੰ ਵਿਕਾਸ ਬਾਰੇ ਪੁੱਛਣ ਲੱਗੀ। ਉਹ ਕਹਿੰਦਾ ਜ਼ਿਆਦਾ ਉਲਟੀਆਂ ਆਉਣ ਕਰਕੇ ਹਸਪਤਾਲ ਦਾਖਲ ਕਰਕੇ ਗਲੂਕੋਜ਼ ਲਾਇਆ ਹੋਇਆ ਆ। ਉਹ ਸੋਨੂ ਨੂੰ ਆਵਾਜ਼ ਮਾਰਦਾ ਆ ਕਿ ਤੂੰ ਹਸਪਤਾਲ ਜਾ, ਤੈਨੂੰ ਬਲਰਾਜ ਨੇ ਬੁਲਾਇਆ। ਅੰਦਰ ਜਾ ਕੇ ਉਸ ਨੂੰ ਕਹਿੰਦੀ ਆ ਕਿ ਫੁੱਫੜ ਜੀ ਕਹਿੰਦੇ ਹਨ ਕਿ ਤੁਹਾਨੂੰ ਪਾਪਾ ਜੀ ਨੇ ਹਸਪਤਾਲ ਬੁਲਾਇਆ ਹੈ। ਤਾਂ ਉਹ ਅੱਖਾਂ ਮਲਦਾ ਬਾਹਰ ਆਉਂਦਾ ਹੈ। ਸੋਨੂ ਬਸ ਬਲਰਾਜ ਤੋਂ ਡਰਦਾ ਉਸ ਦੀ ਗੱਲ ਮੰਨਦਾ ਸੀ, ਇਸ ਕਰਕੇ ਛੇਤੀ ਛੇਤੀ ਮੂੰਹ ਧੋ ਚਾਹ ਦਾ ਕੱਪ ਪੀ ਕੇ ਹਸਪਤਾਲ ਚਲਾ ਜਾਂਦਾ ਹੈ। ਸੋਨੂ ਹਸਪਤਾਲ ਬਲਰਾਜ ਕੋਲ ਆਇਆ ਤਾਂ ਬਲਰਾਜ ਉਸ ਨੂੰ ਕਹਿੰਦਾ ਆ ਕਿ ਡਾਕਟਰ ਨੇ ਕਿਹਾ ਕਿ ਵਿਕਾਸ ਦੇ ਲੀਵਰ ਤੇ ਗੁਰਦਿਆਂ ਵਿੱਚ ਨੁਕਸ ਆ ਰਿਹਾ ਹੈ, ਇਸ ਲਈ ਉਸ ਨੂੰ ਸੀਐਮਸੀ ਹਸਪਤਾਲ ਲੈ ਕੇ ਜਾਣਾ ਹੈ। ਤੂੰ ਗੱਡੀ ਚਲਾ ਕੇ ਲੈ ਚੱਲ, ਮੇਰੇ ਤੋਂ ਗੱਡੀ ਨਹੀਂ ਚੱਲਣੀ। ਤੇ ਗੱਲ ਕਰਦਿਆਂ ਉਸ ਦਾ ਗਲਾ ਭਰ ਆਇਆ। ਸੋਨੂ ਤੇ ਬਲਰਾਜ ਵਿਕਾਸ ਨੂੰ ਸੀਐਮਸੀ ਲੈ ਜਾਂਦੇ ਹਨ ਤੇ ਰਿਸੈਪਸ਼ਨ ਤੋਂ ਉਸ ਡਾਕਟਰ ਦਾ ਪਤਾ ਪੁੱਛਦੇ ਹਨ ਜਿਹੜੇ ਡਾਕਟਰ ਦਾ ਨਾਂ ਉਸ ਹਸਪਤਾਲ ਵਾਲੇ ਡਾਕਟਰ ਨੇ ਲਿਖ ਕੇ ਦਿੱਤਾ ਸੀ। ਡਾਕਟਰ ਕਹਿੰਦਾ ਹੈ, ਕਿ kidney specialist doctor Rajan Gupta 7 number ਕਮਰੇ ਵਿੱਚ ਮਿਲਣਗੇ। ਬਲਰਾਜ ਸੋਨੂ ਨੂੰ ਕਹਿੰਦਾ ਆ ਕਿ ਵੀਲਚੇਅਰ ਲੈ ਕੇ ਵਿਕਾਸ ਨੂੰ ਗੱਡੀ ਵਿੱਚੋਂ ਲੈ ਆ, ਤੇ ਆਪ ਉਹ ਡਾਕਟਰ ਦੀ ਪਰਚੀ ਕਰਾਉਣ ਲਈ ਲਾਈਨ ਵਿੱਚ ਲੱਗ ਗਿਆ। ਉਹਨਾਂ ਤੋਂ ਪਹਿਲਾਂ 10-12 ਮਰੀਜ਼ ਬੈਠੇ ਹੋਏ ਸਨ ਤੇ ਡਾਕਟਰ ਨੇ 10 ਵਜੇ ਆਉਣਾ ਸੀ। ਬਲਰਾਜ ਸੋਨੂ ਨੂੰ ਕਹਿੰਦਾ ਆ ਕਿ ਤੂੰ ਘਰ ਜਾ ਤੇ ਮੰਮੀ ਤੇ ਭੂਆ ਫੁੱਫੜ ਨੂੰ ਲੈ ਕੇ ਕੀਰਤ ਦੇ ਘਰ ਫੇਰਾ ਪਾ। ਮੈਂ ਵਿਕਾਸ ਨੂੰ ਵਿਖਾ ਕੇ ਗੱਡੀ ਜਾਂ ਆਟੋ ਕਰਕੇ ਲੈ ਆਵਾਂਗਾ ਤੇ ਵਿਮੀ ਨੂੰ ਕੁਝ ਨਹੀਂ ਦੱਸਣਾ, ਜ਼ਿਆਦਾ ਟੈਨਸ਼ਨ ਨਾਲ ਬੱਚੇ ਤੇ ਮਾੜਾ ਅਸਰ ਹੋਵੇਗਾ। ਕਹਿਣਾ ਸ਼ਾਮ ਤੱਕ ਘਰ ਆ ਜਾਵੇਗਾ। ਬਲਰਾਜ ਵਿਕਾਸ ਦੀ ਵੀਲ ਚੇਅਰ ਇੱਕ ਕੁਰਸੀ ਦੇ ਨੇੜੇ ਕਰਕੇ ਬੈਠ ਗਿਆ ਤੇ ਸੋਚਦਾ ਆ ਕਿ ਮੈਂ ਸਾਰੀ ਜ਼ਿੰਦਗੀ ਇੰਨੀ ਮਿਹਨਤ ਕੀਤੀ ਬੱਚਿਆਂ ਦੇ ਲਈ, ਪਰ ਮੇਰੇ ਤੋਂ ਗਲਤੀ ਹੋ ਗਈ, ਮੈਂ ਬੱਚਿਆਂ ਵੱਲ ਧਿਆਨ ਨਹੀਂ ਦੇ ਸਕਿਆ। ਸਾਰਾ ਦਿਨ ਦੁਕਾਨ ਤੇ, ਜਦੋਂ ਘਰ ਆਉਣਾ ਤਾਂ ਬੱਚੇ ਸੋ ਜਾਂਦੇ ਸੀ। ਕਦੇ ਬੱਚਿਆਂ ਨਾਲ ਦੋ ਪਿਆਰ ਦੀਆਂ ਗੱਲਾਂ ਕਰਨ ਦਾ ਟਾਈਮ ਹੀ ਨਹੀਂ ਕੱਢਿਆ। ਰੇਨੂ ਨੂੰ ਖੁੱਲੇ ਪੈਸੇ ਦਿੱਤੇ ਕਿ ਬੱਚਿਆਂ ਨੂੰ ਕੋਈ ਕਮੀ ਤੇ ਉਸਨੇ ਖੁੱਲਾ ਪੈਸਾ ਖਰਚਣ ਨੂੰ ਦੇ ਕੇ ਉਹਨਾਂ ਨੂੰ ਗਲਤ ਰਾਹੇ ਤੋਰ ਦਿੱਤਾ। ਮੈਂ ਹੀ ਜ਼ਿੰਮੇਵਾਰ ਹਾਂ ਵਿਕਾਸ ਦੀ ਇਸ ਹਾਲਤ ਦਾ। ਤੇ ਉਸ ਦੀਆਂ ਅੱਖਾਂ ਵਿੱਚ ਉਸਦੇ ਪੈਰਾਂ ਤੇ ਡਿੱਗ ਪਈ। ਕੋਲ ਬੈਠਾ ਹੋਇਆ ਇੱਕ ਆਦਮੀ ਕਹਿੰਦਾ ਆ ਕਿ ਕੀ ਹੋਇਆ ਤੁਹਾਡੇ ਬੇਟੇ ਨੂੰ? ਬਲਰਾਜ ਦਾ ਮਨ ਭਰ ਆਇਆ ਹੋਇਆ ਸੀ ਤੇ ਉਸ ਤੋਂ ਬੋਲਿਆ ਨਹੀਂ ਗਿਆ ਤੇ ਹੱਥ ਨਾਲ ਹੀ ਇਸ਼ਾਰਾ ਕਰਦਾ ਹੈ ਕਿ ਠੀਕ ਆ। ਸੋਨੂ ਘਰ ਗਿਆ ਤਾਂ ਵਿਮੀ ਤੇ ਰੇਨੂ ਉਸ ਨੂੰ ਵਿਕਾਸ ਬਾਰੇ ਪੁੱਛਦੀਆਂ ਹਨ ਤਾਂ ਉਹ ਕਹਿੰਦਾ ਆ ਕਿ ਵਿਕਾਸ ਠੀਕ ਆ, ਸ਼ਾਮ ਤੱਕ ਘਰ ਭੇਜ ਦੇਣਗੇ। ਪਾਪਾ ਨੇ ਕਿਹਾ ਆ ਕਿ ਤੁਸੀਂ ਕੀਰਤ ਦੇ ਘਰ ਫੇਰਾ ਪਾਓ। ਕੀਰਤ ਕਹਿੰਦੀ ਆ ਕਿ ਕੋਈ ਗੱਲ ਨਹੀਂ, ਤੁਸੀਂ ਵਿਕਾਸ ਵੀਰ ਜੀ ਕੋਲ ਬੈਠ ਜਾਣਾ ਸੀ, ਆਪਾਂ ਕੱਲ ਨੂੰ ਪਾਪਾ ਜੀ ਤੇ ਵੀਰ ਜੀ ਨੂੰ ਨਾਲ ਲੈ ਕੇ ਜਾਵਾਂਗੇ। ਮੈਂ ਘਰ ਫੋਨ ਕਰ ਦੇਣੀ ਆ ਕਿ ਅਸੀਂ ਕੱਲ ਨੂੰ ਆਵਾਂਗੇ। ਰੇ ਤੇਰੇ ਪਾਪਾ ਨੇ ਕਿਹਾ ਹੈ ਨਾ ਕਿ ਜਾਓ ਤਾਂ ਆਪਾਂ ਜਾ ਆਉਂਦੇ ਆ, ਤੁਸੀਂ ਤਿਆਰ ਹੋ ਜਾਓ। ਵਿਮੀ ਸੋਚਦੀ ਆ ਕਿ ਇਸ ਨੂੰ ਆਪਣੇ ਮੁੰਡੇ ਦੀ ਫਿਕਰ ਨਹੀਂ, ਇਸ ਦੇ ਅੰਦਰ ਦਿਲ ਤਾਂ ਹੈ ਹੀ ਨਹੀਂ। ਵਿਮੀ ਸੋਚਦੀ ਆ ਕਿ ਮੇਰੀ ਤਾਂ ਕਿਸਮਤ ਹੀ ਮਾੜੀ ਆ, ਜੇ ਵਿਕਾਸ ਨੇ ਦੂਜੇ ਨਸ਼ੇ ਛੱਡੇ ਸੀ ਤਾਂ ਹੁਣ ਆਹ ਸ਼ਰਾਬ ਪੀਣ ਲੱਗ ਪਿਆ ਹੈ। ਪਰ ਵਿਮੀ ਨਹੀਂ ਜਾਣਦੀ ਸੀ ਕਿ ਹੁਣ ਉਹ ਜਿਹੜਾ ਗੋਲੀਆਂ ਵਾਲਾ ਨਸ਼ਾ ਕਰ ਰਿਹਾ ਆ, ਉਹਨੇ ਕੀ ਕਰਨਾ ਹੈ। ਕੀਰਤ ਤੇ ਉਸਦੇ ਭੂਆ ਫੁੱਫੜ ਨੂੰ ਨਾਲ ਲੈ ਕੇ ਕੀਰਤ ਦੇ ਘਰ ਫੇਰਾ ਪਾਉਣ ਚਲੇ ਜਾਂਦੇ ਆ। ਜਦੋਂ ਉਹ ਉਹਨਾਂ ਦਾ ਪੁਰਾਣਾ ਤੇ ਛੋਟਾ ਜਿਹਾ ਦੋ ਕਮਰਿਆਂ ਵਾਲਾ ਘਰ ਦੇਖਦੀ ਆ ਤਾਂ ਉਹ ਕੀਰਤ ਨੂੰ ਸੁਣਾ ਕੇ ਰਮਾ ਨੂੰ ਕਹਿੰਦੀ ਆ ਕਿ ਆ ਵੇਖ, ਮੈਨੂੰ ਤੇ ਲੱਗਦਾ ਤੇਰੇ ਭਰਾ ਨੇ ਕਿਸੇ ਕੰਮੀਆਂ ਦੀਆਂ ਕੁੜੀ ਲੈ ਲਈ ਆ। ਕੀਰਤ ਤਾਂ ਇਹ ਗੱਲ ਆਪਣੇ ਮੰਮੀ ਪਾਪਾ ਨੂੰ ਵੀ ਨਹੀਂ ਦੱਸ ਸਕਦੀ ਕਿਉਂਕਿ ਉਸਨੇ ਸੋਨੂ ਨੂੰ ਆਪ ਪਸੰਦ ਕੀਤਾ ਸੀ। ਰੋਹਨ ਤੇ ਅਵਨੀਸ਼ ਬਲਰਾਜ ਦੇ ਵਿਕਾਸ ਬਾਰੇ ਪੁੱਛਦੇ ਹਨ ਤਾਂ ਸੋਨੂ ਕਹਿੰਦਾ ਆ ਕਿ ਵੀਰੇ ਦੀ ਤਬੀਅਤ ਠੀਕ ਨਹੀਂ ਸੀ, ਪਾਪਾ ਉਸ ਨਾਲ ਦਵਾਈ ਲੈਣ ਚਲੇ ਗਏ ਹਨ। ਰੇਨੂ ਕੀਰਤ ਦੇ ਘਰ ਬੈਠੀ ਇਸ ਤਰ੍ਹਾਂ ਕਰ ਰਹੀ ਸੀ ਜਿਵੇਂ ਬੜੀ ਔਖੀ ਬੈਠੀ ਹੋਵੇ। ਉਸਦੀ ਮੰਮੀ ਤੇ ਚਾਚੀ ਨਾਲ ਵੀ ਚੰਗੀ ਤਰ੍ਹਾਂ ਬੋਲ ਨਹੀਂ ਰਹੀ ਸੀ, ਬਸ ਪਰਾਂ ਨੂੰ ਮੂੰਹ ਕਰ ਨੱਕ ਚੜਾ ਰਮਾ ਨਾਲ ਗੱਲਾਂ ਕਰੀ ਜਾ ਰਹੀ ਸੀ।
ਸੁਸ਼ਮਾ ਕੀਰਤ ਨੂੰ ਕਹਿੰਦੀ ਆ ਕਿ ਮੈਨੂੰ ਤਾਂ ਤੇਰੀ ਸੱਸ ਬਹੁਤ ਭੈੜੀ ਜਾਪਦੀ ਹੈ, ਕਿਵੇਂ ਤੇਰੀ ਚਾਚੀ ਦੇ ਸਾਹਮਣੇ ਹੀ ਸਾਨੂੰ ਜਲੀਲ ਕਰੀ ਜਾਂਦੀ ਆ। ਇਸ ਨੂੰ ਪੈਸੇ ਦਾ ਬੜਾ ਹੰਕਾਰ ਜਾਪਦਾ ਏ, ਪਰ ਰੱਬ ਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਅਮੀਰ ਗਰੀਬ ਤੇ ਗਰੀਬ ਅਮੀਰ ਬਣ ਜਾਂਦੇ ਹਨ। ਕੀਰਤ ਮਨ ਵਿੱਚ ਸੋਚਦੀ ਆ ਕਿ ਮੈਨੂੰ ਲੱਗਦਾ ਕਿ ਮੈਂ ਗਲਤ ਜਗ੍ਹਾ ਹੀ ਫਸ ਗਈ, ਜਿਨ੍ਹਾਂ ਨੇ ਵਿੰਮੀ ਦਾ ਆਹ ਹਾਲ ਕਰ ਦਿੱਤਾ, ਕਿਤੇ ਮੇਰੇ ਨਾਲ ਵੀ। ਫਿਰ ਉਹ ਸੋਚਦੀ ਆ ਕਿ ਮੇਰਾ ਮਕਸਦ ਤਾਂ ਵਿਦੇਸ਼ ਜਾ ਕੇ ਪੜ੍ਹਾਈ ਕਰਨ ਦਾ ਹੈ, ਛੇਤੀ ਹੀ ਕੈਨੇਡਾ ਚਲੀ ਜਾਣਾ ਤੇ ਬਾਅਦ ਵਿੱਚ ਸੋਨੂ ਨੂੰ ਵੀ ਬੁਲਾ ਲੈਣਾ। ਅਸੀਂ ਦੋਵੇਂ ਉੱਥੇ ਆਰਾਮ ਨਾਲ ਰਹਾਂਗੇ, ਫਿਰ ਇਹਨੇ ਕੀ ਕਰਨਾ, ਇਸ ਕਰਕੇ ਮੈਨੂੰ ਚੁੱਪ ਹੀ ਰਹਿਣਾ ਪਵੇਗਾ। ਰੋਹਨ ਤੇ ਉਸਦੇ ਪਾਪਾ ਸੋਨੂ ਤੇ ਉਸਦੇ ਫੁੱਫੜ ਕੋਲ ਬੈਠੇ ਗੱਲਾਂ ਕਰ ਰਹੇ ਸੀ ਤੇ ਚਾਹ ਪੀ ਰਹੇ ਸੀ। ਰੇਣੂ ਚਾਹ ਪੀ ਕੇ ਉਹਨਾਂ ਕੋਲ ਆਈ ਤੇ ਸੋਨੂ ਨੂੰ ਕਹਿੰਦੀ ਕਿ ਸੋਨੂ, ਛੇਤੀ ਚਾਹ ਪੀਓ ਤੇ ਘਰ ਚੱਲੀਏ। ਅਵਨੀਸ਼, ਭੈਣ ਜੀ ਅਜੇ ਬੈਠੋ, ਖਾਣਾ ਤਿਆਰ ਆ, ਖਾ ਕੇ ਜਾਇਓ। ਰੇਣੂ ਗੁੱਸੇ ਵਿੱਚ ਬੋਲਦੀ ਆ, ਅਸੀਂ ਖਾਣਾ ਨਹੀਂ ਖਾਣਾ, ਵਿਕਾਸ ਬਿਮਾਰ ਹੈ ਹਸਪਤਾਲ ਵਿੱਚ, ਜਾ ਕੇ ਉਸ ਨੂੰ ਵੀ ਵੇਖਣਾ ਆ। ਰੋਹਨ, ਅੰਕਲ ਜੀ ਹੈ ਨੀ ਵਿਕਾਸ ਕੋਲ, ਤੁਸੀਂ ਆਏ ਹੋ ਤਾਂ ਹੁਣ ਖਾਣਾ ਖਾ ਕੇ ਜਾਣਾ। ਸੋਨੂ ਵੀ ਕਹਿਣ ਲੱਗਾ ਕਿ ਮੰਮੀ ਥੋੜੀ ਦੇਰ ਬਾਅਦ ਜਾਓ, ਸਾਰੇ ਕਹਿ ਰਹੇ ਹਨ ਖਾਣਾ ਖਾ ਕੇ ਫਿਰ ਚੱਲਦੇ ਹਾਂ। ਰੇਣੂ ਉਸ ਨੂੰ ਕਹਿੰਦੀ, ਚੰਗਾ ਅਸੀਂ ਚੱਲਦੇ ਹਾਂ, ਤੁਸੀਂ ਦੋਵੇਂ ਬਾਅਦ ਵਿੱਚ ਆਟੋ ਲੈ ਕੇ ਆ ਜਾਇਓ। ਤੇ ਉਹ ਰਮਾ ਦੇ ਪ੍ਰਾਹੁਣੇ ਨੂੰ ਕਹਿੰਦੀ ਕਿ ਚਲੋ ਜੀਜਾ ਜੀ ਆਪਾਂ ਚੱਲਦੇ ਹਾਂ। ਸੋਨੂ ਮਾਂ ਦਾ ਗੁੱਸਾ ਵੇਖ ਕੇ ਉੱਠ ਖਲੋਂਦਾ ਹੈ ਤੇ ਕਹਿੰਦਾ ਆ ਕਿ ਚੰਗਾ ਜੀ ਅਸੀਂ ਚੱਲਦੇ ਹਾਂ, ਜਾ ਕੇ ਹਸਪਤਾਲ ਵੀ ਜਾਣਾ ਹੈ। ਕੀਰਤ ਆਪਣੇ ਵਿਆਹ ਤੋਂ ਬਹੁਤ ਖੁਸ਼ ਸੀ, ਪਰ ਅੱਜ ਸਹੁਰੇ ਜਾਣ ਲੱਗੀ ਉਹ ਰੋਣ ਲੱਗ ਪਈ ਕਿ ਮੇਰੀ ਸੱਸ ਕੀ ਕਰਦੀ ਪਈ, ਜਿੰਨੀ ਇਹਨੂੰ ਮੁੰਡੇ ਦੀ ਫਿਕਰ ਹੈ ਮੈਨੂੰ ਪਤਾ ਹੈ। ਸੁਸ਼ਮਾ ਨੇ ਉਹਨਾਂ ਸਾਰਿਆਂ ਦੇ ਕੱਪੜੇ ਦੇ ਕੇ ਉਹਨਾਂ ਨੂੰ ਵਿਦਾ ਕੀਤਾ, ਪਰ ਉਹ ਕੀਰਤ ਨੂੰ ਰੋਂਦੀ ਵੇਖ ਫਿਕਰਮੰਦ ਸੀ ਤੇ ਅਵਨੀਸ਼ ਤੇ ਰੋਹਨ ਨੂੰ ਕਹਿੰਦੀ ਆ ਕਿ ਨਿਆਣੀ ਕੁੜੀ ਸੀ, ਐਵੇਂ ਮੁੰਡੇ ਦੀਆਂ ਗੱਲਾਂ ਵਿੱਚ ਆ ਗਈ। ਮੈਨੂੰ ਤੇ ਸੋਨੂ ਦੀ ਮਾਂ ਬਹੁਤੀ ਬੁਰੀ ਲੱਗੀ। ਰੋਹਨ, ਹੁਣ ਤਾਂ ਮੰਮੀ ਵਿਆਹ ਹੋ ਗਿਆ, ਅੱਗੇ ਜੋ ਹੋਵੇਗਾ ਵੇਖੀ ਜਾਏਗੀ। ਸੋਨੂ ਤੇ ਉਸਦੇ ਡੈਡੀ ਦਾ ਸੁਭਾਅ ਠੀਕ ਲੱਗਦਾ ਹੈ। ਅਵਨੀਸ਼ ਤੇ ਸੁਸ਼ਮਾ ਉਹਨਾਂ ਦੇ ਜਾਣ ਤੋਂ ਬਾਅਦ CMC ਹਸਪਤਾਲ ਵਿੱਚ ਵਿਕਾਸ ਦਾ ਪਤਾ ਲੈਣ ਚਲੇ ਜਾਂਦੇ ਹਨ। ਸੋਨੂ ਨੇ ਉਹਨਾਂ ਨੂੰ ਡਾਕਟਰ ਦਾ ਪਤਾ ਦੱਸਿਆ ਸੀ, ਇਸ ਕਰਕੇ ਉਹ ਸਿੱਧੇ ਬਲਰਾਜ ਕੋਲ ਪਹੁੰਚ ਗਏ। ਬਲਰਾਜ ਉਹਨਾਂ ਨੂੰ ਵੇਖ ਕੇ ਹੈਰਾਨ ਹੁੰਦਾ ਹੈ ਕਿ ਸੋਨੂ ਨੂੰ ਤਾਂ ਮੈਂ ਕਿਹਾ ਸੀ ਕਿ ਤੁਸੀਂ ਫੇਰਾ ਪਾਓ, ਇਹ ਤਾਂ ਇੱਥੇ ਆ ਗਏ। ਉਹ ਵਿਕਾਸ ਦਾ ਹਾਲ ਚਾਲ ਪੁੱਛਦੇ ਹਨ ਤਾਂ ਬਲਰਾਜ ਦੱਸਦਾ ਹੈ ਕਿ ਡਾਕਟਰ ਨੂੰ ਦਿਖਾਇਆ ਸੀ, ਉਸਨੇ ਕੁਝ ਟੈਸਟ ਲਿਖੇ ਸੀ, ਉਹਨਾਂ ਦਾ ਸੈਂਪਲ ਲੈ ਕੇ ਗਏ, 2 ਘੰਟੇ ਤੱਕ ਰਿਪੋਰਟ ਆਉਣੀ ਹੈ, ਫਿਰ ਵੇਖੋ ਕੀ ਦੱਸਦੇ ਹਨ। ਸੁਸ਼ਮਾ, ਭਾਈ ਸਾਹਿਬ ਅਸੀਂ ਤੁਹਾਡੇ ਲਈ ਖਾਣਾ ਲੈ ਕੇ ਆਏ ਹਾਂ, ਤੁਸੀਂ ਖਾ ਲਓ।
ਬਲਰਾਜ, ਸੋਨੂ ਹੋਰੀਂ ਫੇਰਾ ਪਾਉਣ ਤੁਹਾਡੇ ਘਰ ਗਏ ਨੀ? ਅਵਨੀਸ਼, ਗਏ ਸੀ, ਪਰ ਭੈਣ ਜੀ ਕਹਿੰਦੇ ਹਸਪਤਾਲ ਜਾਣਾ ਹੈ, ਇਸ ਕਰਕੇ ਜਲਦੀ ਵਾਪਸ ਆ ਗਏ। ਉਹ ਘਰ ਨੂੰ ਗਏ ਤਾਂ ਅਸੀਂ ਇੱਧਰ ਆ ਗਏ। ਲਓ ਤੁਸੀਂ ਖਾਣਾ ਖਾਓ। ਅਵਨੀਸ਼ ਨੇ ਟਿਫਨ ਬਲਰਾਜ ਨੂੰ ਫੜਾਉਂਦਿਆਂ ਕਿਹਾ। ਬਲਰਾਜ ਨੂੰ ਬਹੁਤ ਭੁੱਖ ਲੱਗੀ ਹੋਈ ਸੀ, ਕਿਉਂਕਿ ਉਸਨੇ ਸਵੇਰ ਦਾ ਕੁਝ ਨਹੀਂ ਖਾਧਾ ਸੀ। ਉਸਨੇ ਖਾਣਾ ਖਾਧਾ ਤਾਂ ਸੁਸ਼ਮਾ ਨੇ ਥਰਮਸ ਵਿੱਚੋਂ ਗਲਾਸ ਵਿੱਚ ਚਾਹ ਪਾ ਕੇ ਬਲਰਾਜ ਨੂੰ ਦਿੱਤੀ ਤੇ ਉਸਨੇ ਵਿਕਾਸ ਨੂੰ ਵੀ ਕੁਝ ਖਾਣ ਪੀਣ ਲਈ ਪੁੱਛਿਆ ਤਾਂ ਬਲਰਾਜ ਕਹਿੰਦਾ ਕਿ ਇਸ ਨੂੰ ਹੁਣੇ ਹੀ ਜੂਸ ਪਿਆਇਆ ਹੈ, ਡਾਕਟਰ ਨੇ ਕਿਹਾ ਹੈ ਅਜੇ ਖਾਣ ਨੂੰ ਕੁਝ ਨਹੀਂ ਦੇਣਾ। ਬਲਰਾਜ ਉਹਨਾਂ ਨੂੰ ਕਹਿੰਦਾ ਆ ਕਿ ਤੁਸੀਂ ਘਰ ਜਾਓ, ਪਰ ਅਵਨੀਸ਼ ਕਹਿੰਦਾ ਆ ਕਿ ਰਿਪੋਰਟਾਂ ਆ ਜਾਣ, ਡਾਕਟਰ ਨੂੰ ਦਿਖਾ ਕੇ ਆਪਾਂ ਇਕੱਠੇ ਹੀ ਚੱਲਦੇ ਹਾਂ। ਕੀਰਤ ਘਰੋਂ ਵਾਪਸ ਆ ਕੇ ਸੋਨੂ ਪਾਪਾ ਨੂੰ ਫੋਨ ਕਰਦਾ ਹੈ ਕਿ ਮੈਂ ਹਸਪਤਾਲ ਆ ਜਾਵਾਂ, ਤਾਂ ਬਲਰਾਜ ਕਹਿੰਦਾ ਆ ਕਿ ਤੂੰ ਪਹਿਲਾਂ ਦੁਕਾਨ ਤੇ ਜਾ, ਅਜੇ ਵਿਕਾਸ ਦੀਆਂ ਰਿਪੋਰਟਾਂ ਨਹੀਂ ਆਈਆਂ, ਡਾਕਟਰ ਨੂੰ ਵਿਖਾ ਕੇ ਫਿਰ ਮੈਂ ਤੈਨੂੰ ਫੋਨ ਕਰਾਂਗਾ। ਸੋਨੂ ਕੀਰਤ ਨੂੰ ਕਹਿੰਦਾ ਆ ਕਿ ਮੈਂ ਦੁਕਾਨ ਤੇ ਜਾ, ਫਿਰ ਹਸਪਤਾਲ ਜਾਣਾ ਹੈ, ਇਸ ਲਈ ਮੈਨੂੰ ਰੋਟੀ ਦੇ ਦੇ। ਕੀਰਤ ਰਸੋਈ ਵਿੱਚ ਰੋਟੀ ਲੈਣ ਜਾਂਦੀ ਆ ਤਾਂ ਸ਼ੀਲਾ ਕਹਿੰਦੀ ਆ, ਮੈਂ ਤਾਂ ਅਜੇ ਰੋਟੀ ਬਣਾਉਣੀ ਆ, ਮੈਨੂੰ ਤਾਂ ਇਹ ਸੀ ਕਿ ਤੁਸੀਂ ਖਾਣਾ ਖਾ ਕੇ ਆਉਂਗੇ। ਆਹ ਰਾਤ ਵਾਲੀ ਸਬਜ਼ੀ ਪਈ ਆ, ਮੈਂ ਫੁਲਕੇ ਬਣਾ ਦਿੰਨੀ ਆ ਤੇ ਬੇਟਾ ਤੁਸੀਂ ਸਬਜ਼ੀ ਗਰਮ ਕਰ ਲਓ ਤੇ ਸੋਨੂ ਨੂੰ ਰੋਟੀ ਦੇ ਦਿਓ। ਕੀਰਤ ਸਬਜ਼ੀ ਗਰਮ ਕਰਕੇ ਸੋਨੂ ਨੂੰ ਰੋਟੀ ਦਿੰਦੀ ਆ ਤਾਂ ਉਹ ਕਹਿੰਦਾ ਆ, ਮੈਂ ਨਹੀਂ ਖਾਣੀ ਰਾਤ ਦੀ ਬੇਹੀ ਸਬਜ਼ੀ, ਮੈਨੂੰ ਤਾਂ ਅੰਡੇ ਦੀ ਭੁਰਜੀ ਬਣਾ ਕੇ ਲਿਆ ਦੇ। ਕੀਰਤ ਸ਼ੀਲਾ ਨੂੰ ਛੇਤੀ ਛੇਤੀ ਪਿਆਜ਼ ਚੀਰਨ ਲਈ ਕਹਿੰਦੀ ਆ ਤੇ ਅੰਡੇ ਦੀ ਭੁਰਜੀ ਬਣਾ ਕੇ ਸੋਨੂ ਨੂੰ ਰੋਟੀ ਦਿੰਦੀ ਆ। ਰੋਟੀ ਖਾ ਕੇ ਸੋਨੂ ਗੱਡੀ ਲੈ ਕੇ ਚਲਾ ਗਿਆ ਤੇ ਦੁਕਾਨ ਤੇ ਗੇੜਾ ਲਾ ਆਪਣੇ ਦੋਸਤਾਂ ਕੋਲ ਚਲਾ ਜਾਂਦਾ ਹੈ, ਜੋ ਉਸ ਨੂੰ ਵਿਆਹ ਦੀ ਪਾਰਟੀ ਦੇਣ ਲਈ ਫੋਨ ਕਰ ਰਹੇ ਸੀ, ਤੇ ਉਹਨਾਂ ਨਾਲ ਖਾਣ ਪੀਣ ਲੱਗ ਪਿਆ। ਸੋਨੂ ਦੇ ਜਾਣ ਤੋਂ ਬਾਅਦ ਰੇਨੂ ਕੀਰਤ ਨੂੰ ਕਹਿੰਦੀ ਆ ਕਿ ਕਿੱਥੋਂ ਆ ਗਈ ਇਹ ਕਲੈਣੀ ਸਾਡੇ ਘਰ, ਤੇਰੇ ਪੈਰ ਪੈਂਦਿਆਂ ਹੀ ਮੇਰਾ ਮੁੰਡਾ ਬਿਮਾਰ ਹੋ ਗਿਆ, ਭੁੱਖੇ ਘਰ ਦੀ ਆ ਲੱਭ ਲਈ ਪਿਓ ਪੁੱਤ ਨੇ। ਕੀਰਤ ਨੂੰ ਰੇਨੂ ਦੀਆਂ ਗੱਲਾਂ ਸੁਣ ਕੇ ਬਹੁਤ ਗੁੱਸਾ ਆਇਆ ਤੇ ਉਸ ਨੂੰ ਕਹਿੰਦੀ, ਕਲੈਣੀ ਮੈਂ ਨਹੀਂ ਤੂੰ ਆ ਜਿਸ ਨੇ ਆਪਣੇ ਬੱਚਿਆਂ ਨੂੰ ਗਲਤ ਰਸਤੇ ਜਾਣ ਤੋਂ ਰੋਕਿਆ ਨਹੀਂ। ਵਿਕਾਸ ਵੀਰ ਜੀ ਦੀ ਇਹ ਹਾਲਤ ਤੇਰੇ ਕਰਕੇ ਹੀ ਹੋਈ ਆ। ਰੇਨੂ ਨੂੰ ਕੀਰਤ ਤੋਂ ਇਹ ਉਮੀਦ ਨਹੀਂ ਸੀ, ਉਹ ਵਿਹਲੀ ਸੀ ਜੋ ਗੱਲਾਂ ਸੁਣ ਕੇ ਚੁੱਪ ਰਹਿੰਦੀ ਸੀ। ਰੇਨੂ ਕੀਰਤ ਦਾ ਜਵਾਬ ਸੁਣ ਕੇ ਉਸ ਨੂੰ ਕਹਿੰਦੀ, ਵੇਖਾਂ ਕਿਵੇਂ ਜ਼ੁਬਾਨ ਚੱਲਦੀ। ਅਜੇ ਤਾਂ ਜ਼ੁਬਾਨ ਹੀ ਚੱਲਦੀ ਏ, ਜੇ ਜ਼ਿਆਦਾ ਬੋਲੀ ਨਾ ਹੁਣੇ ਫੋਨ ਕਰਕੇ ਪੁਲਿਸ ਬੁਲਾ ਕੇ ਦਾਜ ਦਾ ਕੇਸ ਪਵਾ ਦੇਣਾ, ਫਿਰ ਜੇਲ੍ਹ ਵਿੱਚ ਵੇਖੀਂ ਕਿਹਦੇ ਨਾਲ ਵਾਹ ਪਿਆ ਏ।
ਰੇਨੂ ਉਸਦੀ ਗੱਲ ਸੁਣ ਕੇ ਚੁੱਪ ਕਰਕੇ ਅੰਦਰ ਰਮਾ ਕੋਲ ਚਲੀ ਗਈ। ਵਿਕਾਸ ਦੀਆਂ ਰਿਪੋਰਟਾਂ ਆਈਆਂ ਤਾਂ ਬਲਰਾਜ ਡਾਕਟਰ ਨੂੰ ਵਿਖਾਉਣ ਗਿਆ। ਡਾਕਟਰ ਰਿਪੋਰਟਾਂ ਵੇਖ ਕੇ ਕਹਿੰਦਾ ਆ ਕਿ ਇਸ ਦਾ ਕ੍ਰੀਏਟਿਨਿਨ 3 ਤੋਂ ਉੱਪਰ ਚਲਾ ਗਿਆ ਹੈ, ਜੋ ਕਿਡਨੀ ਲਈ ਬਹੁਤ ਖਤਰਨਾਕ ਹੈ। ਇਸ ਲਈ ਮੈਂ ਦਵਾਈ ਦਿੰਦਾ ਆ ਤਾਂ ਜੋ ਇਹ ਨਾਰਮਲ ਹੋ ਜਾਵੇ। ਇੰਨੀ ਘੱਟ ਉਮਰ ਵਿੱਚ ਬੀਪੀ, ਸ਼ੂਗਰ, ਲੀਵਰ ਤੇ ਕਿਡਨੀ ਪ੍ਰੋਬਲਮ ਕਿਵੇਂ ਹੋ ਗਈਆਂ? ਬਲਰਾਜ, ਡਾਕਟਰ ਸਾਹਿਬ, ਨਸ਼ਿਆਂ ਨੇ ਇਸ ਦੀ ਇਹ ਹਾਲਤ ਕਰ ਦਿੱਤੀ ਹੈ। ਮੈਂ ਬਹੁਤ ਰੋਕਦਾ ਰਿਹਾ, ਪਰ ਇਹ ਸੁਣਦਾ ਹੀ ਕਦੋਂ ਸੀ। ਡਾਕਟਰ, ਹੁਣ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ ਹੈ ਤੇ ਦਵਾਈ ਵੀ ਤੁਸੀਂ ਆਪ ਸਹੀ ਵਕਤ ਤੇ ਦੇਣੀ ਆ। ਤੇ ਬੇਟਾ, ਤੂੰ ਜੇ ਜ਼ਿੰਦਗੀ ਜਿਉਣੀ ਚਾਹੁੰਦਾ ਆ ਤਾਂ ਕੋਈ ਦਰਦ ਦੀ ਗੋਲੀ ਤਾਂ ਜਾਂ ਕੋਈ ਨਸ਼ਾ ਬਿਲਕੁਲ ਨਹੀਂ ਕਰਨਾ, ਨਹੀਂ ਤੇ ਜੋ ਹਾਲਤ ਤੇਰੀ ਹੋਵੇਗੀ ਉਸ ਬਾਰੇ ਤੈਨੂੰ ਪਤਾ ਨਹੀਂ ਆ। ਬਲਰਾਜ ਡਾਕਟਰ ਕੋਲੋਂ ਬਾਹਰ ਆ ਕੇ ਸੋਨੂ ਨੂੰ ਫੋਨ ਕਰਦਾ ਆ ਕਿ ਗੱਡੀ ਲੈ ਕੇ ਆ ਤੇ ਸਾਨੂੰ ਹਸਪਤਾਲ ਤੋਂ ਲੈ ਜਾ। ਸੋਨੂ ਕਹਿੰਦਾ ਹੈ ਕਿ ਪਾਪਾ, ਮੈਨੂੰ ਥੋੜਾ ਕੰਮ ਆ, ਮੈਨੂੰ ਅੱਧਾ ਘੰਟਾ ਲੱਗ ਜਾਣਾ ਹੈ, ਇਸ ਕਰਕੇ ਉੱਥੇ ਬੈਠ ਜਾਓ। ਵਿਕਾਸ ਨੂੰ ਅਵਨੀਸ਼ ਤੇ ਸੁਸ਼ਮਾ ਕੋਲ ਬਿਠਾ ਕੇ ਬਲਰਾਜ ਡਾਕਟਰ ਦੁਆਰਾ ਲਿਖੀਆਂ ਦਵਾਈਆਂ ਲੈਣ ਚਲਾ ਜਾਂਦਾ ਹੈ। ਅੱਧਾ ਘੰਟਾ ਛੱਡ ਇੱਕ ਘੰਟਾ ਹੋ ਗਿਆ, ਪਰ ਸੋਨੂ ਨਾ ਆਇਆ। ਅਵਨੀਸ਼ ਤੇ ਸੁਸ਼ਮਾ ਵੀ ਬੈਠੇ ਥੱਕ ਗਏ ਸੀ ਤੇ ਸੋਚ ਰਹੇ ਸੀ ਕਿ ਸੋਨੂ ਇੰਨਾ ਲਾਪਰਵਾਹ ਹੈ, ਭਰਾ ਬਿਮਾਰ ਆ ਤੇ ਉਹ ਹਸਪਤਾਲ ਤੋਂ ਲੈਣ ਆਇਆ ਹੀ ਨਹੀਂ। ਬਲਰਾਜ ਉਹਨਾਂ ਨੂੰ ਕਹਿੰਦਾ ਹੈ ਕਿ ਸੋਨੂ ਕੰਮ ਵਿੱਚ ਬਿਜ਼ੀ ਹੋਣ ਕਰਕੇ ਨਹੀਂ ਆ ਸਕਿਆ ਹੋਣਾ ਤੇ ਉਸਨੇ ਕਿਰਾਏ ਤੇ ਗੱਡੀ ਕੀਤੀ ਤੇ ਅਵਨੀਸ਼ ਨੂੰ ਨਾਲ ਲੈ ਕੇ ਗੱਡੀ ਵਿੱਚ ਬਿਠਾਇਆ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਘਰ ਜਾਓ, ਅਸੀਂ ਚਲੇ ਜਾਂਦੇ ਹਾਂ। ਅਵਨੀਸ਼ ਦੇ ਮਨ ਵਿੱਚ ਸ਼ੰਕਾ ਸੀ ਕਿ ਸਵੇਰੇ ਰੇਨੂ ਦਾ ਵਿਹਾਰ ਵੀ ਠੀਕ ਨਹੀਂ ਸੀ, ਕਿਵੇਂ ਆ ਗਏ ਸਨ ਕਿ ਹਸਪਤਾਲ ਜਾਣਾ ਹੈ, ਪਰ ਇੱਥੇ ਅਜੇ ਤੱਕ ਕੋਈ ਨਹੀਂ ਆਇਆ। ਅਵਨੀਸ਼ ਕੀਰਤ ਦੇ ਘਰ ਜਾ ਕੇ ਵੇਖਣਾ ਚਾਹੁੰਦਾ ਸੀ ਕਿ ਕੀਰਤ ਉੱਥੇ ਠੀਕ ਹੈ ਕਿ ਨਹੀਂ, ਇਸ ਲਈ ਉਹ ਦੋਵੇਂ ਬਲਰਾਜ ਦੇ ਨਾਲ ਹੀ ਬੈਠ ਗਏ। ਜਦੋਂ ਬਲਰਾਜ ਵਿਕਾਸ ਨੂੰ ਲੈ ਕੇ ਆਇਆ ਤਾਂ ਕੀਰਤ ਆਪਣੀ ਮੰਮੀ ਪਾਪਾ ਨੂੰ ਨਾਲ ਵੇਖ ਕੇ ਹੈਰਾਨ ਹੋ ਗਈ। ਅਵਨੀਸ਼ ਤੇ ਸੁਸ਼ਮਾ ਨੂੰ ਕੀਰਤ ਅੱਗੇ ਹੋ ਕੇ ਮਿਲੀ ਤੇ ਪੁੱਛਦੀ ਆ ਕਿ ਮੰਮੀ ਪਾਪਾ, ਤੁਸੀਂ ਇੱਥੇ ਕਿਵੇਂ? ਅਵਨੀਸ਼, ਬੇਟਾ, ਅਸੀਂ ਤਾਂ ਤੁਹਾਡੇ ਆਉਣ ਤੋਂ ਬਾਅਦ ਹੀ ਹਸਪਤਾਲ ਚਲੇ ਗਏ ਸੀ, ਪਰ ਤੁਹਾਡੇ ਘਰ ਤੋਂ ਕੋਈ ਗਿਆ ਹੀ ਨਹੀਂ। ਉਦੋਂ ਤੇ ਤੇਰੀ ਸੱਸ ਕਹਿੰਦੀ ਸੀ ਕਿ ਅਸੀਂ ਹਸਪਤਾਲ ਜਾਣਾ ਹੈ। ਕੀਰਤ, ਨਾਲੇ ਸੋਨੂ ਕਿੱਥੇ ਆ? ਉਸਦੇ ਪਾਪਾ ਨੇ ਉਸਨੂੰ ਫੋਨ ਵੀ ਕੀਤਾ, ਪਰ ਗੱਡੀ ਲੈ ਕੇ ਗਿਆ ਹੀ ਨਹੀਂ। ਹੁਣ ਕਿਰਾਏ ਤੇ ਗੱਡੀ ਕਰਕੇ ਆਏ ਨੇ। ਕੀਰਤ, ਅੱਛਾ, ਇਹ ਪਹੁੰਚੇ ਹੀ ਨਹੀਂ ਹਸਪਤਾਲ? ਘਰੋਂ ਤਾਂ ਕਹਿੰਦੇ ਸੀ ਕਿ ਦੁਕਾਨ ਤੇ ਜਾ ਕੇ ਫਿਰ ਹਸਪਤਾਲ ਜਾਣਾ ਹੈ, ਉੱਥੇ ਜ਼ਿਆਦਾ ਕੰਮ ਹੋਣ ਕਰਕੇ ਜਾਇਆ ਨਹੀਂ ਗਿਆ ਹੋਣਾ। ਕੀਰਤ ਮੰਮੀ ਪਾਪਾ ਨੂੰ ਡਰਾਇੰਗ ਰੂਮ ਵਿੱਚ ਬਿਠਾ ਕੇ ਸੋਨੂ ਨੂੰ ਫੋਨ ਕਰਦੀ ਆ, ਪਰ ਉਹ ਉਸਦਾ ਵੀ ਫੋਨ ਨਹੀਂ ਚੱਕਦਾ। ਬਲਰਾਜ ਵਿਕਾਸ ਨੂੰ ਗੱਡੀ ਵਿੱਚੋਂ ਉਤਾਰ ਕੇ ਉਸਦੇ ਕਮਰੇ ਵਿੱਚ ਲੈ ਜਾਂਦਾ ਹੈ। ਵਿਮੀ ਉੱਠ ਕੇ ਅੱਗੋਂ ਉਸ ਨੂੰ ਫੜਨ ਲੱਗਦੀ ਆ ਤਾਂ ਬਲਰਾਜ ਕਹਿੰਦਾ ਹੈ ਕਿ ਬੇਟਾ, ਤੁਸੀਂ ਰਹਿਣ ਦਿਓ, ਮੈਂ ਇਸ ਨੂੰ ਬੈੱਡ ਤੇ ਲਿਟਾ ਦਿੰਦਾ ਹਾਂ।
ਵਿਮੀ, ਪਾਪਾ ਜੀ, ਕੀ ਕਿਹਾ ਡਾਕਟਰ ਨੇ? ਹਸਪਤਾਲ ਵਿੱਚ ਸਾਰਾ ਦਿਨ ਹੀ ਲੱਗ ਗਿਆ। ਬਲਰਾਜ, ਵਿਮੀ ਬੇਟਾ, ਹੁਣ ਤੈਨੂੰ ਇਸ ਦਾ ਪੂਰਾ ਧਿਆਨ ਰੱਖਣਾ ਪੈਣਾ ਹੈ। ਇਹਨੇ ਤਾਂ ਆਪਣਾ ਸਰੀਰ ਰੋਗੀ ਕਰ ਲਿਆ। ਗੁਰਦਿਆਂ ਦਾ ਨੁਕਸ ਪੈ ਗਿਆ ਹੈ। ਹੁਣ ਦਵਾਈ ਤਾਂ ਇਸ ਨੂੰ ਸਾਰੀ ਉਮਰ ਖਾਣੀ ਹੀ ਪੈਣੀ ਆ। ਮੈਂ ਤੈਨੂੰ ਦਵਾਈ ਸਮਝਾ ਦਿੰਦਾ ਹਾਂ ਪੁੱਤਰ, ਆਪ ਗੌਰ ਨਾਲ ਦੇਵੀਂ। ਤੇ ਉਹ ਵਿਮੀ ਨੂੰ ਸਾਰੀਆਂ ਦਵਾਈਆਂ ਬਾਰੇ ਸਮਝਾਉਂਦਾ ਹੈ ਕਿ ਕਦੋਂ ਦੇਣੀਆਂ ਹਨ। ਵਿਮੀ ਨੂੰ ਦਵਾਈ ਬਾਰੇ ਦੱਸ ਉਹ ਅਵਨੀਸ਼ ਕੋਲ ਆ ਕੇ ਬੈਠ ਜਾਂਦਾ ਹੈ। ਕੀਰਤ ਉਹਨਾਂ ਲਈ ਪਾਣੀ ਲੈ ਕੇ ਆਉਂਦੀ ਆ ਤੇ ਬਲਰਾਜ ਤੋਂ ਵਿਕਾਸ ਦੇ ਬਾਰੇ ਪੁੱਛਦੀ ਆ। ਕੀਰਤ, ਪਾਪਾ ਜੀ, ਪਹਿਲਾਂ ਖਾਣਾ ਖਾਓਗੇ ਕਿ ਚਾਹ ਬਣਾ ਲਵਾਂ? ਬਲਰਾਜ, ਬੇਟਾ, ਰੋਟੀ ਤਾਂ ਤੇਰੇ ਮੰਮੀ ਪਾਪਾ ਲੈ ਆਏ ਸੀ, ਚਾਹ ਬਣਾ। ਸ਼ੀਲਾ ਨੂੰ ਚਾਹ ਬਣਾਉਣ ਲਈ ਕਹਿ ਕੇ ਆਪ ਵਿਮੀ ਦੇ ਕਮਰੇ ਵਿੱਚ ਜਾਂਦੀ ਆ ਤਾਂ ਵਿਮੀ ਵਿਕਾਸ ਦੇ ਮੱਥੇ ਤੇ ਹੱਥ ਰੱਖ ਕੇ ਬੈਠੀ ਸੀ ਤੇ ਉਹ ਅੱਖਾਂ ਬੰਦ ਕਰਕੇ ਪਿਆ ਸੀ। ਕੀਰਤ ਵਿਮੀ ਨੂੰ ਪੁੱਛਦੀ ਆ, ਭਾਬੀ, ਵੀਰ ਜੀ ਹੁਣ ਠੀਕ ਨੇ? ਵਿਮੀ, ਠੀਕ ਕਿੱਥੇ ਹਨ, ਡਾਕਟਰ ਨੇ ਆ ਕਿੰਨੀਆਂ ਦਵਾਈਆਂ ਦਿੱਤੀਆਂ ਹਨ। ਪਾਪਾ ਜੀ ਕਹਿ ਰਹੇ ਸੀ ਕਿ ਕਿਡਨੀ ਦੀ ਪ੍ਰੋਬਲਮ ਆ, ਸਾਰੀ ਉਮਰ ਦਵਾਈ ਖਾਣੀ ਪੈਣੀ ਆ। ਕੀਰਤ, ਚਲੋ ਕੋਈ ਨਾ, ਵੀਰ ਜੀ ਦਵਾਈ ਠੀਕ ਹੋ ਜਾਣਗੇ। ਕੀਰਤ ਮੰਮੀ ਪਾਪਾ ਲਈ ਚਾਹ ਲੈ ਕੇ ਆਈ ਤਾਂ ਸੁਸ਼ਮਾ ਉਸ ਨੂੰ ਪੁੱਛਦੀ ਆ ਕਿ ਭੈਣ ਜੀ ਨਹੀਂ ਦਿਸਦੇ, ਕਿਤੇ ਗਏ ਹੋਏ ਹਨ? ਕੀਰਤ, ਅੰਦਰ ਹੀ ਆਰਾਮ ਕਰ ਰਹੇ। ਸੁਸ਼ਮਾ ਸੋਚਦੀ ਆ ਕਿ ਕਿਹੋ ਜਿਹੀ ਮਾਂ ਜਿਹੜੀ ਪੁੱਤਰ ਦੇ ਹਸਪਤਾਲ ਤੋਂ ਆਉਣ ਤੇ ਵੀ ਉਸ ਨੂੰ ਵੇਖਣ ਨਹੀਂ ਆਈ, ਸਾਨੂੰ ਤੇ ਕੀ ਮਿਲਣਾ ਸੀ। ਅਵਨੀਸ਼ ਸੋਚ ਰਿਹਾ ਸੀ ਕਿ ਬਾਕੀ ਤਾਂ ਸਭ ਠੀਕ ਹੀ ਲੱਗਦਾ ਹੈ, ਸੱਸ ਦਾ ਸੁਭਾਅ ਵਧੀਆ ਨਹੀਂ ਲੱਗਦਾ, ਸੋਨੂ ਵੀ ਥੋੜਾ ਲਾਪਰਵਾਹੀ ਆ, ਆਪਣੇ ਪਾਪਾ ਦੇ ਫੋਨ ਕਰਨ ਤੇ ਨਹੀਂ ਆਇਆ। ਉਹ ਕੀਰਤ ਨੂੰ ਕਹਿੰਦਾ ਆ ਕਿ ਸੋਨੂ ਨੂੰ ਫੋਨ ਕਰ, ਅਸੀਂ ਉਸ ਨੂੰ ਮਿਲ ਕੇ ਚਲੇ ਜਾਵਾਂਗੇ। ਬਲਰਾਜ ਨੂੰ ਪਤਾ ਸੀ ਕਿ ਸੋਨੂ ਦੋਸਤਾਂ ਨਾਲ ਬੈਠਾ ਹੋਣਾ ਆ, ਇਸ ਲਈ ਉਹ ਉਹਨਾਂ ਨੂੰ ਟਾਲਣ ਲਈ ਕਹਿੰਦਾ ਆ ਕਿ ਮੇਰੀ ਸੋਨੂ ਨਾਲ ਗੱਲ ਹੋਈ ਸੀ, ਉਸ ਨੂੰ ਦੁਕਾਨ ਤੇ ਟਾਈਮ ਲੱਗ ਜਾਣਾ ਹੈ। ਅਵਨੀਸ਼ ਕੀਰਤ ਨੂੰ ਕਹਿੰਦਾ ਆ ਕਿ ਚੰਗਾ ਫਿਰ ਅਸੀਂ ਚੱਲਦੇ ਹਾਂ ਤੇ ਨੇੜੇ ਉਹ ਹੌਲੀ ਜਿਹੀ ਪੁੱਛਦਾ ਆ ਕਿ ਇੱਥੇ ਤੈਨੂੰ ਕੋਈ ਪਰੇਸ਼ਾਨੀ ਤਾਂ ਨਹੀਂ, ਤੂੰ ਖੁਸ਼ ਆ? ਕੀਰਤ, ਹਾਂਜੀ ਪਾਪਾ, ਸਭ ਠੀਕ ਆ, ਤੁਸੀਂ ਕੋਈ ਫਿਕਰ ਨਾ ਕਰੋ। ਤੇ ਮਨ ਵਿੱਚ ਸੋਚਦੀ ਆ ਕਿ ਜੇ ਕੁਝ ਠੀਕ ਨਾ ਵੀ ਹੋਇਆ ਤਾਂ ਮੈਂ ਆਪੇ ਕਰ ਲੈਣਾ ਆ। ਕੀਰਤ ਦਾ ਜਵਾਬ ਸੁਣ ਕੇ ਅਵਨੀਸ਼ ਨੂੰ ਕੁਝ ਤਸੱਲੀ ਹੁੰਦੀ ਆ ਤੇ ਉਹ ਬਲਰਾਜ ਨੂੰ ਕਹਿੰਦਾ ਆ ਕਿ ਅਸੀਂ ਹੁਣ ਚੱਲਦੇ ਆ, ਤੁਸੀਂ ਵੀ ਥੱਕੇ ਹੋਏ ਹੋ, ਆਰਾਮ ਕਰ ਲਓ। ਤੇ ਉਹ ਦੋਵੇਂ ਵਿਕਾਸ ਤੇ ਵਿਮੀ ਨੂੰ ਮਿਲ ਕੇ ਘਰ ਵਾਪਸ ਚਲੇ ਜਾਂਦੇ ਹਨ। ਅਵਨੀਸ਼ ਤੇ ਸੁਸ਼ਮਾ ਘਰ ਗਏ ਤਾਂ ਰੋਹਨ ਉਹਨਾਂ ਨੂੰ ਪੁੱਛਦਾ ਆ ਕਿ ਤੁਸੀਂ ਬਹੁਤ ਟਾਈਮ ਲਾ ਆਏ। ਅਵਨੀਸ਼, ਬੇਟਾ, ਪਹਿਲਾਂ ਤਾਂ ਹਸਪਤਾਲ ਬੈਠੇ ਰਹੇ, ਫਿਰ ਕੀਰਤ ਦੇ ਘਰ ਚਲੇ ਗਏ। ਮੈਂ ਕਿਹਾ ਉਸ ਦੀ ਸੱਸ ਦਾ ਸੁਭਾਅ ਚੰਗਾ ਨਹੀਂ ਲੱਗਦਾ, ਵੇਖ ਹੀ ਆਈਏ ਕੀਰਤ ਠੀਕ ਆ ਕਿ ਨਹੀਂ, ਪਰ ਉਹ ਤਾਂ ਖੁਸ਼ ਸੀ। ਰੋਹਨ, ਪਾਪਾ, ਜੇ ਮੁੰਡਾ ਠੀਕ ਹੋਵੇ ਤਾਂ ਕੁੜੀਆਂ ਸੱਸ ਦੀ ਪਰਵਾਹ ਨਹੀਂ ਕਰਦੀਆਂ, ਨਾਲੇ ਕੀਰਤ ਨੇ ਕਿਹੜਾ ਸੱਸ ਕੋਲ ਬੈਠੀ ਰਹਿਣਾ ਆ, ਉਹਨੇ ਤਾਂ ਕੈਨੇਡਾ ਚਲੇ ਜਾਣਾ।
ਹੋਰ ਕੀ, ਕੀਰਤ ਨੇ ਬਾਹਰ ਚਲੇ ਜਾਣਾ ਏ, ਸਾਨੂੰ ਕੀ ਲੋੜ ਏ ਟੈਨਸ਼ਨ ਲੈਣ ਦੀ। ਰੋਹਨ, ਮੈਨੂੰ ਤਾਂ ਵੱਡਾ ਭਰਾ ਠੀਕ ਏ। ਅਵਨੀਸ਼, ਉਸਦੇ ਤਾਂ ਪੁੱਤਰ ਗੁਰਦਿਆਂ ਦੀ ਖਰਾਬੀ ਹੋ ਗਈ ਆ। ਉਹ ਤਾਂ ਵਿੰਮੀ ਦੇ ਮਾਪਿਆਂ ਬਹੁਤ ਮਾੜਾ ਕੀਤਾ, ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਉਹ ਮੁੰਡਾ ਤਾਂ ਨਸ਼ੇ ਕਰਦਾ ਸੀ, ਤਾਂ ਹੀ ਉਸਦੇ ਖਰਾਬ ਹੋ ਗਏ ਗੁਰਦੇ। ਰੋਹਨ ਉੱਠ ਕੇ ਅੰਦਰ ਚਲਾ ਜਾਂਦਾ ਹੈ। ਸੁਸ਼ਮਾ ਅਵਨੀਸ਼ ਨੂੰ ਕਹਿੰਦੀ ਆ ਕਿ ਤੁਸੀਂ ਵਿੰਮੀ ਦੀ। ਧੰਨਵਾਦ ਜੀ ਸਾਰਿਆਂ ਨੂੰ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।